ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ padho panj aab YouTube channel ਦੇ ਉੱਪਰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਪੀਐਸ ਟੈਟ ਦਾ ਪੇਪਰ ਜਿਵੇਂ ਕਿ ਤੁਹਾਡਾ ਸਾਰਿਆਂ ਦਾ ਵਧੀਆ ਹੀ ਹੋਇਆ ਹੋਣਾ ਤੇ ਤੁਹਾਡੇ ਨੰਬਰ ਜਿਹੜੇ ਹੈਗੇ ਆ ਜੇਕਰ ਬਿਆਸੀ ਤੋਂ ਉੱਪਰ ਤੇ ਨੱਬੇ ਤੋਂ ਉੱਪਰ ਹਨ ਤਾਂ ਤੁਸੀਂ ਅੱਗੇ master cadre ਦੀ ਤਿਆਰੀ ਕਰ ਸਕਦੇ ਹੋ। ਤੇ master cadre ਆਉਣ ਵਾਲੇ ਸਮੇਂ ਦੇ ਵਿੱਚ ਟੀਚਿੰਗ ਜਿਹੜੇ ਐਗਜ਼ਾਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, ਚਾਹੇ ਉਹ master cadre ਪੰਜਾਬੀ ਹੈ, ਚਾਹੇ ਉਹ lecturer cadre ਪੰਜਾਬੀ ਹੈ। ਸੋ ਕੁੱਲ ਮਿਲਾ ਕੇ ਸਾਨੂੰ ਹੁਣ ਅਗਲੇ ਪੇਪਰ ਦੀ ਤਿਆਰੀ ਕਰਨੀ ਚਾਹੀਦੀ ਹੈ, ਠੀਕ ਹੈ। ਸੋ ਆਪਾਂ ਪੰਜਾਬੀ master cadre ਨਾਲ ਸੰਬੰਧਿਤ ਤੁਹਾਡੇ ਲਈ ਟੈਸਟ ਬੈਚ, ਇਸ ਤੋਂ ਬਿਨਾਂ ਸਿਲੇਬਸ ਬੈਚ ਵੀ ਕਰਵਾ ਰਹੇ ਹਾਂ। ਲਾਈਵ ਤੇ ਰਿਕਾਰਡਡ ਕਲਾਸਾਂ ਤੁਹਾਨੂੰ ਦੋਨੇ ਮੋਡ ਦੇ ਵਿੱਚ ਮਿਲਣਗੀਆਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਇਕਾਨਵੇਂ ਇੱਕ ਸੌ ਅਠਵੰਜਾ ਤਿਹੱਤਰ ਦੋ ਸੌ ਨੰਬਰਾਂ ਦੇ ਉੱਪਰ, ਇਕਾਨਵੇਂ ਇੱਕ ਸੌ ਅਠਵੰਜਾ ਤਿਹੱਤਰ ਦੋ ਸੌ ਸਤਵੰਜਾ ਨੰਬਰਾਂ ਦੇ ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਪੰਜਾਬੀ master cadre ਨੂੰ ਪੂਰੇ ਵਿਸਥਾਰ ਦੇ ਨਾਲ ਪੜ੍ਹ ਸਕਦੇ ਹੋ। ਆਪਾਂ ਹਰ ਟੌਪਿਕ ਨੂੰ ਵਿਸਥਾਰ ਦੇ ਨਾਲ ਪੜਾਂਗੇ, ਚਾਹੇ ਸਾਨੂੰ ਉਹ ਟੌਪਿਕ ਉਸ ਸਿਲੇਬਸ ਦੇ ਵਿੱਚ ਦਿੱਤਾ ਹੈ ਚਾਹੇ ਨਹੀਂ ਦਿੱਤਾ। ਅਸੀਂ ਇਹ ਕੇਵਲ ਇਹੀ ਨਹੀਂ ਧਾਰਿਆ ਕਿ ਕੇਵਲ ਅਸੀਂ ਪੰਜਾਬੀ master cadre ਕਲੀਅਰ ਕਰ ਲਿਆ ਤੇ ਬਸ ਗੱਲ ਖਤਮ ਹੈ। ਅਸੀਂ ਪੰਜਾਬੀ ਕਨਸੈਪਟ ਦੇ ਹਰ ਉਸ ਕਨਸੈਪਟ ਦੇ ਨਾਲ ਜੁੜਾਂਗੇ, ਹਰ ਉਸ ਵਿਸ਼ੇ ਦੇ ਨਾਲ ਜੁੜਾਂਗੇ, ਹਰ ਉਸ ਸੰਕਲਪ ਦੇ ਨਾਲ ਜੁੜਾਂਗੇ ਜੋ ਪੰਜਾਬੀ ਦੇ ਨਾਲ ਜੁੜਿਆ ਹੋਇਆ ਹੈ। ਸੋ ਕੁੱਲ ਮਿਲਾ ਕੇ ਅਸੀਂ ਹੁਣ ਪ੍ਰਸ਼ਨ ਦੇ ਵੱਲ ਵੱਧਦੇ ਹਾਂ। ਅਸਲ ਦੇ ਵਿੱਚ ਜੋ ਅੱਜ ਦੇ ਪ੍ਰਸ਼ਨ ਨੇ ਉਹ ਸਟਾਰਟਿੰਗ ਸਾਹਿਤ ਦੇ ਨਾਲ ਸੰਬੰਧਿਤ ਹੈ। ਪੰਜਾਬੀ ਸਾਹਿਤ ਦਾ ਮੁੱਢ ਵੱਜਾ ਨਾਥ ਜੋਗੀ ਸਾਹਿਤ ਤੋਂ, ਸੋ ਉਸ ਆਧਾਰ ਤੇ ਅਸੀਂ ਉਹਨਾਂ ਤੋਂ ਹੀ ਪ੍ਰਸ਼ਨ ਸ਼ੁਰੂ ਕਰ ਰਹੇ ਹਾਂ। ਇਹ ਪ੍ਰਸ਼ਨ ਸਟੇਟਮੈਂਟ ਦੇ ਰੂਪ ਵਿੱਚ ਹੈ। ਇਹਦਾ ਕਾਰਨ ਹੈ ਕਿ ਅਸੀਂ ਜਦੋਂ ਸਟੇਟਮੈਂਟ ਨੂੰ ਪ੍ਰੋਪਰ ਪੜਾਂਗੇ ਤਾਂ ਇਸ ਦੇ ਨਾਲ ਪੂਰਾ ਜਿਹੜਾ ਕਵਰ ਹੋ ਜਾਂਦਾ ਸਾਡਾ ਸਾਹਿਤ ਦਾ ਇਤਿਹਾਸ, ਤੇ ਨਾਲੇ ਇਹ ਚੀਜ਼ਾਂ ਸਾਨੂੰ ਜਿਹੜਾ ਹੈਗਾ ਕਹਿ ਸਕਦੇ ਹਾਂ ਕਿ ਪ੍ਰੈਕਟਿਸ ਕਰਾਉਣ ਦੇ ਵਿੱਚ ਸਹਾਈ ਹੁੰਦੀਆਂ ਤੇ ਥਿਊਰੀ ਨੂੰ ਕਵਰ ਕਰਨ ਦੇ ਵਿੱਚ ਵੀ ਹੁੰਦੀਆਂ। ਚਲੋ ਜੀ, ਆ ਜਾਓ ਫਿਰ। ਪਹਿਲਾ ਸਵਾਲ ਸਾਡੇ ਕੋਲੇ ਸਕਰੀਨ ਤੇ ਦਿੱਤਾ ਹੋਇਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਭਾਈ, ਪੰਜਾਬ ਤੇ ਰਾਜਸਥਾਨ ਨਾਥ ਜੋਗੀਆਂ ਦਾ ਮੂਲ ਕੇਂਦਰ ਸੀ। ਇਹ ਆਪਸ਼ਨ ਹੈ। ਪਹਿਲਾਂ ਅਸੀਂ ਉੱਪਰ ਪੜਾਂਗੇ, ਪਹਿਲੇ ਪ੍ਰਸ਼ਨ ਦੇ ਉੱਪਰ ਕੀ ਲਿਖਿਆ ਕਿ ਕਿਹੜਾ ਸਹੀ ਹੈ। ਸਹੀ ਪੁੱਛਿਆ ਗਿਆ, ਗਲਤ ਨਹੀਂ ਪੁੱਛਿਆ ਗਿਆ, ਇਹ ਵੀ ਧਿਆਨ ਦਿਓ, ਠੀਕ ਹੈ। ਪੰਜਾਬ ਤੇ ਰਾਜਸਥਾਨ ਨਾਲ ਜੋਗੀਆਂ ਦਾ ਮੂਲ ਕੇਂਦਰ ਪੰਜਾਬ ਤੇ ਰਾਜਸਥਾਨ ਸੀ, ਬਿਲਕੁਲ। ਪੰਜਾਬ ਤੇ ਰਾਜਸਥਾਨ ਜੋਗੀਆਂ ਦਾ ਮੂਲ ਕੇਂਦਰ ਰਿਹਾ, ਬਿਲਕੁਲ। ਪੰਜਾਬੀ ਸਾਹਿਤ ਦਾ ਮੁੱਢ ਨਾਥ ਜੋਗੀਆਂ ਦੇ ਸਾਹਿਤ ਤੋਂ ਅੱਠਵੀਂ ਨੌਵੀਂ ਸਦੀ ਦੇ ਵਿੱਚ ਬੱਝਾ, ਬਿਲਕੁਲ ਸਹੀ ਹੈ, ਇਹ ਵੀ ਸਹੀ ਸਟੇਟਮੈਂਟ ਹੈ। ਅੱਠਵੀਂ ਨੌਵੀਂ ਸਦੀ ਦੇ ਵਿੱਚ ਹੀ ਵੱਜਾ ਸੀ। ਉਲਟਵਾਂਸੀ ਉਹ ਆ ਕਾਵਿ ਉਕਤੀ ਹੈ ਜਿਸ ਵਿੱਚ ਸਧਾਰਨ ਤੋਂ ਉਲਟ ਢੰਗ ਨਾਲ ਗੱਲ ਕਹੀ ਜਾਂਦੀ ਹੈ, ਭਾਵ ਕਿ ਟੇਢੇ ਢੰਗ ਨਾਲ ਗੱਲ ਕਹਿਣ ਕਹਿਣਾ ਹੀ ਨਾਥ ਜੋਗੀਆਂ ਦੇ ਸਾਹਿਤ ਦੇ ਵਿੱਚ ਆਉਂਦਾ ਸੀ ਤੇ ਇਹਨਾਂ ਨੇ ਉਲਟ ਬੰਸੀ ਜਿਹੜੀ ਉਕਤੀ ਹੈ, ਵਿਧੀ ਹੈ, ਉਸ ਨੂੰ ਸਾਹਿਤ ਦੇ ਵਿੱਚ ਵਰਤਿਆ। ਕੁੱਲ ਮਿਲਾ ਕੇ ਤਿੰਨੋਂ ਹੀ ਸਹੀ ਹੈ, ਨਾਥ ਜੋਗੀਆਂ ਦੇ ਨਾਲ ਸੰਬੰਧਿਤ ਤਿੰਨੋਂ ਹੀ ਸਹੀ ਹੈ। ਇਸ ਆਧਾਰ ਤੇ ਸਹੀ ਆਪਸ਼ਨ ਸਾਡੇ ਕੋਲ ਕਿਹੜੀ ਬਣਦੀ ਹੈ? ਡੀ, ਏ ਬੀ ਸੀ, ਮਤਲਬ ਕਿ ਤਿੰਨੋਂ ਹੀ ਸਹੀ ਹੈ। ਅਗਲੇ ਸਵਾਲ ਤੇ ਚੱਲਦੇ ਹਾਂ ਆਪਾਂ।
ਅਗਲਾ ਸਵਾਲ ਹੈ ਸਾਡੇ ਕੋਲੇ, ਲਓ ਜੀ, ਅਗਲਾ ਸਵਾਲ ਹੈ ਸਾਡੇ ਕੋਲੇ, ਇੱਕ ਵਾਰੀ ਮੈਂ ਪਾਸੇ ਹੋ ਜਾਂਦੀ ਹਾਂ ਕਿ ਤੁਸੀਂ ਦੇਖੋ ਇਸ ਨੂੰ। ਇਹਨਾਂ ਵਿੱਚੋਂ ਕਿਹੜਾ ਨਾਥ ਜੋਗੀਆਂ ਸਾਹਿਤ ਦੇ ਨਾਲ ਸੰਬੰਧਿਤ ਗਲਤ ਪੁੱਛਿਆ ਗਿਆ? ਗਲਤ ਗਲਤ ਦੱਸਣਾ ਸੀ। ਓਕੇ, ਗਲਤ ਸਟੇਟਮੈਂਟ ਪ੍ਰੋਪਰ ਤਰੀਕੇ ਨਾਲ ਉੱਪਰਲੀ ਪੜੋ, ਫੇਰ ਅਸੀਂ ਸਹੀ ਜਵਾਬ ਦੇ ਸਕਦੇ ਹਾਂ। ਓਕੇ, ਲਓ ਜੀ, ਕਹਿੰਦੇ ਪਹਿਲੀ ਸਾਡੇ ਕੋਲ ਦਿੱਤੀ ਹੋਈ ਹੈ, ਨਾਥ ਜੋਗੀਆਂ ਦੇ ਸਾਹਿਤ ਨੂੰ ਸਭ ਤੋਂ ਪਹਿਲਾਂ ਡਾਕਟਰ ਮੋਹਨ ਸਿੰਘ, ਬਿਲਕੁਲ ਡਾਕਟਰ ਮੋਹਨ ਸਿੰਘ ਦੀਵਾਨਾ, ਜਿਨ੍ਹਾਂ ਨੇ ਨਾਥ ਜੋਗੀ ਸਾਹਿਤ ਦੇ ਨਾਲ ਪੰਜਾਬੀ ਸਾਹਿਤ ਨੂੰ ਜਾਣ ਪਛਾਣ ਕਰਾਈ ਹੈ ਜਾਂ ਉਹਨਾਂ ਦਾ ਮੁੱਢ ਬੰਨਿਆ ਪੰਜਾਬੀ ਸਾਹਿਤ ਦੇ ਵਿੱਚ ਨਾਥ ਜੋਗੀਆਂ ਦੇ ਸਾਹਿਤ ਦਾ। ਸਿੱਧ ਮਾਰਗ ਨਾਥ ਮਾਰਗ ਨੂੰ ਇੱਕੋ ਹੀ ਮੰਨਦੇ ਆ। ਕਿਉਂ ਬਈ? ਹਜ਼ਾਰੀ ਪ੍ਰਸਾਦ ਦਿਵੇਦੀ ਵੀ ਕੀ ਕਹਿੰਦਾ? ਕਹਿੰਦਾ ਨ ਦਾ ਅਰਥ, ਨ ਦਾ ਅਰਥ ਕਹਿੰਦਾ ਅਨਾਦ ਰੂਪ ਹੈ, ਅਨਾਦ ਰੂਪ, ਬਿਲਕੁਲ। ਤੇ ਥ ਦਾ ਅਰਥ, ਥ ਦਾ ਅਰਥ ਦਾ ਅਰਥ ਥੱਥੇ ਦਾ ਅਰਥ ਅਨਾਦ ਧਰਮ। ਇਹ ਕਿਹਦੇ ਮੁਤਾਬਕ? ਹਜ਼ਾਰੀ ਪ੍ਰਸਾਦ ਦਿਵੇਦੀ ਦੇ ਮੁਤਾਬਕ। ਤੋ ਇੱਥੇ ਸਾਨੂੰ ਪਤਾ ਲੱਗ ਗਿਆ ਕਿ ਜੋ ਤ੍ਰੈ ਲੋਕੀ ਦੀ ਸਥਾਪਤੀ ਦਾ ਕਾਰਨ ਬਣਦਾ ਹੈ ਉਹੀ ਨਾਥ ਹੈ। ਨਾਥ ਕੌਣ ਹੈ? ਜੋ ਤ੍ਰੈ ਲੋਕ ਦੀ ਸਥਾਪਤੀ ਦਾ ਕਾਰਨ ਬਣਦਾ ਉਹ ਨਾਥ ਹੈ। ਫਿਰ ਸਾਨੂੰ ਅੱਗੇ ਕਹਿੰਦਾ ਸੀ ਆਪਸ਼ਨ 'ਚ ਪਤੰਜਲੀ ਰਿਸ਼ੀ ਦਾ ਸਰੀਰ ਨੂੰ ਤੰਦਰੁਸਤ ਰੱਖਣਾ ਹੀ ਯੋਗ ਮੰਨਿਆ ਗਿਆ। ਕਹਿੰਦੇ ਪਤੰਜਲੀ ਰਿਸ਼ੀ ਨੇ ਇਹ ਕਿਹਾ ਕਿ ਸਰੀਰ ਨੂੰ ਤੰਦਰੁਸਤ ਰੱਖਣਾ ਹੀ ਯੋਗ ਹੈ। ਅਸਲ ਦੇ ਵਿੱਚ ਉਹਨੇ ਕਿਹਾ ਕਿ ਜਿਹੜਾ ਨਾਥ ਜਾਂ ਕਹ ਲਓ ਨਾਥ ਸਾਹਿਤ ਹੈ, ਜੋਗੀ ਜਿਹੜੇ ਨੇ, ਉਹ ਅਸਲ ਦੇ ਵਿੱਚ ਮਨ ਨੂੰ ਤੰਦਰੁਸਤ ਰੱਖਣ ਦੀ ਗੱਲ ਕਰਦੇ ਆ, ਸਰੀਰ ਨੂੰ ਨਹੀਂ, ਮਨ ਨੂੰ ਤੰਦਰੁਸਤ ਰੱਖਣਾ ਹੀ ਯੋਗ ਹੈ, ਇਹ ਪਤੰਜਲੀ ਰਿਸ਼ੀ ਮੰਨਦਾ ਹੈ। ਸੋ ਕੁੱਲ ਮਿਲਾ ਕੇ ਹੁਣ ਗਲਤ ਸਾਨੂੰ ਕਿਹੜਾ ਲੱਗ ਰਿਹਾ? ਸੀ ਆਪਸ਼ਨ। ਏ ਤਾਂ ਸਹੀ ਹੈ, ਬੀ ਵੀ ਸਹੀ ਹੈ, ਕੁੱਲ ਮਿਲਾ ਕੇ ਸੀ ਗਲਤ ਹੈ। ਤਾਂ ਆਪਾਂ ਦੇਖ ਲਓ ਕੇਵਲ ਸੀ ਗਲਤ ਹੈ, ਡੀ ਆਪਸ਼ਨ ਦੇ ਵਿੱਚ ਪਿਆ ਹੈ। ਸੋ ਨੋਟ ਕਰ ਲਓ ਇਸ ਨੂੰ, ਕੇਵਲ ਸੀ ਗਲਤ ਹੈ, ਡੀ ਆਪਸ਼ਨ ਦੇ ਵਿੱਚ ਪਿਆ ਹੈ। ਅਗਲਾ ਸਵਾਲ ਆਪਾਂ ਚੱਲਦੇ ਹਾਂ ਅਗਲੇ ਸਵਾਲ ਦੇ ਉੱਪਰ। ਲਓ ਜੀ, ਅਗਲਾ ਸਵਾਲ ਛੋਟਾ ਆ ਗਿਆ, ਮਤਲਬ ਕਿ ਹੁਣ ਅਸੀਂ ਸੌਖਾ ਸਾਹ ਲੈ ਸਕਦੇ ਹਾਂ, ਸੌਖਾ ਸਾਹ ਲੈ ਸਕਦੇ ਹਾਂ। ਲਓ ਜੀ, ਕਹਿੰਦੇ ਨਾਥ ਜੋਗੀਆਂ ਦੇ ਹੇਠ ਲਿਖੇ ਕਿੰਨੇ ਫਿਰਕੇ ਸਹੀ ਹਨ? ਨਾਥ ਜੋਗੀਆਂ ਦੇ ਨਾਲ ਸੰਬੰਧਿਤ ਤਿੰਨ ਫਿਰਕੇ ਮੰਨੇ ਜਾਂਦੇ ਆ, ਠੀਕ ਹੈ, ਪਰ ਇਹਨਾਂ ਦੇ ਵਿੱਚੋਂ ਕਿਹੜੇ ਸਹੀ ਹੈ? ਕਹਿੰਦੇ ਸਹਿਜਾਨੀ, ਸਿੱਧ ਧਾਰਾ, ਬਿਲਕੁਲ ਹਠ ਯੋਗ ਜਾਂ ਨਾਥ ਸੰਪਰਦਾਇ, ਵੈਸ਼ਵ ਧਾਰਾ, ਜਾਂ ਫਿਰ ਇਹ ਸਾਰੇ ਹੀ ਸਹੀ ਹੈ। ਤਾਂ ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਬਿਲਕੁਲ ਸਹੀ ਦਿਖ ਰਹੀ ਹੈ? ਵੈਸ਼ਨਵ, ਇੱਥੇ ਵੈਸ਼ਨਵ ਹੈ, ਵੈਸ਼ਨਵ, ਵੈਸ਼ਨਵ ਧਾਰਾ। ਸੋ ਇਹਨਾਂ ਦੇ ਵਿੱਚੋਂ ਬਿਲਕੁਲ ਸਹੀ ਆਪਸ਼ਨ ਸਾਡੇ ਕੋਲੇ ਹੈ ਡੀ, ਕਿਉਂਕਿ ਇਹਨਾਂ ਤਿੰਨੇ ਫਿਰਕਿਆਂ ਨੂੰ ਹੀ ਇਸ ਆਪਸ਼ਨ ਦੇ ਵਿੱਚ ਦੇ ਰੱਖਿਆ। ਇਹ ਤਿੰਨੋਂ ਫਿਰਕੇ ਨੇ ਨਾਥ ਜੋਗੀਆਂ ਦੇ ਨਾਲ ਸੰਬੰਧਿਤ, ਸਹਿਜਯਾਨੀ, ਸਿੱਧ ਧਾਰਾ, ਦੂਸਰੀ ਹੁੰਦੀ ਹੈ ਹਠ ਯੋਗ ਜਾਂ ਨਾਥ ਸੰਪਰਦਾਇ, ਤੀਸਰੀ ਹੁੰਦੀ ਹੈ ਵੈਸ਼ਨਵ ਧਾਰਾ। ਸੋ ਤਿੰਨੇ ਬਿਲਕੁਲ ਸਹੀ ਹੈ, ਡੀ ਆਪਸ਼ਨ ਓਕੇ।
ਅੱਗੇ ਆ ਜਾਓ। ਜਲੰਧਰ ਸ਼ਹਿਰ ਕਿਸ ਨਾਥ ਜੋਗੀ ਦੇ ਨਾਮ ਤੇ ਵਸਿਆ? ਜਲੰਧਰ ਨਾਥ ਦੇ ਨਾਮ ਤੇ ਕਹਿੰਦੇ ਜਲੰਧਰ ਸ਼ਹਿਰ ਵਸਿਆ। ਨੋਟ ਕਰ ਸਕਦੇ ਹਾਂ ਅਸੀਂ, ਜਲੰਧਰ ਸ਼ਹਿਰ ਦੇ ਸ਼ਹਿਰ ਦਾ ਨਾਮ ਇਸੇ ਦੇ ਨਾਮ ਤੋਂ ਪਿਆ। ਚਰਪਟਨਾਥ, ਮਛੰਦਰਨਾਥ, ਪੂਰਨਨਾਥ, ਜਲੰਧਰਨਾਥ। ਤੋਂ ਇਸ ਦਾ ਜਿਹੜਾ ਗੁਰੂ ਸੀ ਉਹ ਮਛੰਦਰਨਾਥ ਸੀ ਜਲੰਧਰ ਦਾ। ਚਰਪਟਨਾਥ ਜਿਹੜਾ ਸੀ ਇਹ ਵੀ ਕਹਿੰਦੇ ਨਾਥ ਜੋਗੀਆਂ ਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਇਸ ਦੀ ਜਿਹੜੀ ਕਾਵਿ ਉਕਤੀ ਉਹ ਪੰਜਾਬੀ ਦੇ ਕਾਫੀ ਨੇੜੇ ਤੇੜੇ ਲੱਗਦੀ ਹੈ। ਜਲੰਧਰਨਾਥ ਦੀ ਤਾਂ ਗੱਲ ਉਹੀ ਹੋ ਗਈ, ਪੂਰਨਨਾਥ, ਠੀਕ ਹੈ। ਸੋ ਇੱਥੇ ਬਿਲਕੁਲ ਸੀ ਆਪਸ਼ਨ ਆਊਗਾ, ਸੀ ਆਪਸ਼ਨ ਸਹੀ ਹੈ। ਜਲੰਧਰਨਾਥ ਦੇ ਨਾਮ ਤੇ ਜਲੰਧਰ ਸ਼ਹਿਰ ਜਿਹੜਾ ਹੈਗਾ ਉਹ ਵਸ ਗਿਆ ਸੀ ਕਿਹਾ ਜਾਂਦਾ ਹੈ। ਓਕੇ, ਸੋ ਇੱਥੇ ਬਿਲਕੁਲ ਸਹੀ ਹੈ ਸਾਡੇ ਕੋਲੇ ਸੀ ਆਪਸ਼ਨ। ਗੱਲ ਜੇ ਅਸੀਂ ਪੂਰਨਨਾਥ ਦੀ ਕਰੀਏ ਤਾਂ ਪੂਰਨਨਾਥ ਇੱਕ ਰਾਜੇ ਮਹਾਰਾਜੇ ਦਾ ਸੁਪੁੱਤਰ ਸੀਗਾ, ਬਾਅਦ ਦੇ ਵਿੱਚ ਨਾਥ ਬਣ ਜਾਂਦਾ। ਇਹਦਾ ਨਾਮ ਚਰੰਗੀ ਨਾਥ ਵੀ ਪਿਆ। ਕਹਿੰਦੇ ਕਹਿੰਦੇ ਚਰੰਗੀ ਨਾਥ ਜਿਹੜਾ ਸੀ ਉਹੀ ਪੂਰਨ ਹੈ, ਇਹ ਵੀ ਕਹਿੰਦੇ ਆ। ਕਹਿੰਦੇ ਜਿਹੜਾ ਚਰੰਗੀ ਨਾਥ ਸੀ ਕਹਿੰਦੇ ਉਹੀ ਪੂਰਨਨਾਥ ਬਣਿਆ, ਠੀਕ ਹੈ। ਸੋ ਮਛੰਦਰ ਨਾਥ ਜਿਹੜਾ ਸੀ ਇਸ ਨੂੰ ਆਪਾਂ ਸ਼ਿਵ ਜੀ ਦਾ ਅਵਤਾਰ ਵੀ ਮੰਨ ਲੈਂਦੇ ਸੀ ਲੋਕ ਉਸ ਸਮੇਂ। ਸੋ ਇਹ ਵੀ ਗੱਲ ਆਪਾਂ ਧਿਆਨ ਦੇ ਵਿੱਚ ਰੱਖ ਸਕਦੇ ਹਾਂ। ਅੱਗੇ, ਸੋਨਾ ਲਿਉ ਰਸ ਸੋਨਾ ਲਿਉ ਮੇਰੀ ਜਾਤੀ ਸੁਨਾਰੀ ਰੇ, ਸੋਨਾ ਲਿਉ ਰਸ ਸੋਨਾ ਲਿਉ ਮੇਰੀ ਜਾਤੀ ਸੁਨਾਰੀ ਰੇ। ਇਹ ਕਾਵਿ ਉਕਤੀਆਂ ਕਿਸੇ ਨਾਥ ਜੋਗੀ ਨੇ ਕਹੀਆਂ ਨੇ ਆਪਣੀ ਜਾਤੀ ਦੱਸਣ ਦੇ ਲਈ ਕਿ ਮੈਂ ਸੁਨਿਆਰਾ। ਤੇ ਕੁਝ ਇਸ ਨਾਥ ਜੋਗੀ ਨੂੰ ਸੁਨਿਆਰਾ ਮੰਨਦੇ ਸੀ ਤੇ ਕੁਝ ਬ੍ਰਾਹਮਣ ਮੰਨਦੇ ਸੀ। ਅਸਲ ਦੇ ਵਿੱਚ ਇੱਕ ਘੁਮੱਕੜ ਸੀ, ਭਾਵ ਕਿ ਇੱਕ ਥਾਂ ਤੇ ਨਾ ਟਿਕਣ ਵਾਲਾ, ਤੁਰਿਆ ਫੇਰ ਫਿਰਨ ਵਾਲਾ ਬੰਦਾ ਸੀ। ਤਾਂ ਇਹ ਕੌਣ ਸੀ ਕਹਿੰਦੇ ਦੇਖਦੇ ਹਾਂ। ਨਾਥ ਜੋਗੀਆਂ ਦੀਆਂ ਹਨ ਜਲੰਧਰ ਨਾਥ, ਮਛੰਦਰ ਨਾਥ, ਗੋਰਖਨਾਥ, ਚਰੰਗੀ ਨਾਥ। ਇੱਥੇ ਬਿਲਕੁਲ ਸਹੀ ਹੈ ਗੋਰਖਨਾਥ ਦੀਆਂ ਉਕਤੀਆਂ। ਗੋਰਖਨਾਥ ਕਹਿੰਦਾ ਆਪਣੇ ਮੁਤਾਬਕ ਉਹ ਦੱਸ ਰਿਹਾ ਹੈ, ਜੇ ਉਹਦੀਆਂ ਕਾਵਿ ਸਤਰਾਂ ਅਸੀਂ ਪੜ੍ਹਦੇ ਹਾਂ, ਕਹਿੰਦਾ ਸੋਨਾ ਲਿਉ ਰਸ ਸੋਨਾ ਲਿਉ ਮੇਰੀ ਜਾਤੀ ਸੁਨਾਰੀ ਰੇ। ਕਹਿੰਦਾ ਮੇਰੀ ਜਾਤੀ ਤਾਂ ਭਾਈ ਸੁਨਿਆਰ ਹੈ। ਸੋ ਕੁੱਲ ਮਿਲਾ ਕੇ ਇੱਥੇ ਸੀ ਆਪਸ਼ਨ ਸਹੀ ਹੈ, ਗੋਰਖਨਾਥ। ਗੋਰਖਨਾਥ ਨੇ ਆਪਣੀਆਂ ਕਾਵਿ ਉਕਤੀਆਂ ਦੇ ਵਿੱਚ ਔਰਤ ਨੂੰ ਬਾਗਣ ਵੀ ਕਿਹਾ, ਠੀਕ ਹੈ, ਪੁੱਛਿਆ ਜਾਂਦਾ ਇਹ ਬਾਗਣ ਕਿਹਾ, ਇਹਦਾ ਅਰਥ ਕੀ ਹੁੰਦਾ ਹੈ? ਬਘਿਆੜੀ, ਬਘਿਆੜੀ, ਬਘਿਆੜੀ ਇਸ ਦਾ ਅਰਥ ਹੈ। ਕਹਿੰਦਾ ਦਾਮ ਕਾਢ ਬਾਗਣ ਲੈ ਆਇਆ, ਮਾਊ ਕਹੇ ਮੇਰਾ ਪੂਤ ਵਿਆਹਿਆ, ਗਿੱਲੀ ਲੱਕੜੀ ਕੋਕੁਨ ਲਾਇਆ। ਸੋ ਇਸ ਤਰ੍ਹਾਂ ਦੀਆਂ ਕਾਵਿ ਉਕਤੀਆਂ ਜਿਹੜੀਆਂ ਕਿ ਗੋਰਖਨਾਥ ਨੇ ਆਪਣੇ ਸਾਹਿਤ ਵਿੱਚ ਦਿੱਤੀਆਂ, ਪਰ ਇਸ ਦਾ ਖੰਡਨ ਵੀ ਕੀਤਾ। ਅੱਗੇ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਵੀ ਭਾਈ ਸੋ ਕਿਉਂ ਮੰਦਾ ਆਖੀਐ ਜਿਤ ਜੰਮੈ ਰਜਾਨ। ਸੋ ਇਸ ਤਰ੍ਹਾਂ ਦੀਆਂ ਸਾਹਿਤਕ ਜਾਂ ਕਹਿ ਸਕਦੇ ਆ ਟਿੱਪਣੀਆਂ ਜਿਹੜੀਆਂ ਨੇ ਹਰ ਸਾਹਿਤਕ ਸਮਕਾਲ ਦੇ ਵਿੱਚ ਚੱਲਦੀਆਂ ਰਹੀਆਂ ਨੇ। ਅੱਗੇ ਆ ਜਾਂਦੇ ਆ ਪ੍ਰਾਣ ਸੰਗਲੀ।
ਇਹ ਰਚਨਾ ਹੈਗੀ ਹੈ ਪ੍ਰਾਣ ਸੰਗਲੀ। ਕਿਸ ਦੀ ਰਚਨਾ ਹੈ? ਚਰੰਗੀ ਨਾਥ ਦੀ ਜਾਂ ਰਤਨਨਾਥ ਦੀ ਜਾਂ ਫਿਰ ਗੋਪੀ ਚੰਦ ਜੀ ਚੰਦ ਦੀ ਜਾਂ ਫਿਰ ਭਰਥਰੀ ਹਰੀ ਦੀ। ਸੋ ਇਹਨਾਂ ਚਾਰੇ ਆਪਸ਼ਨਾਂ ਦੇ ਵਿੱਚੋਂ ਉਮੀਦ ਹੈ ਕਿ ਤੁਸੀਂ ਸੋਚ ਲਈ ਹੋਣੀ ਹੈ ਕਿਹਦੀ ਹੈ, ਠੀਕ ਹੈ। ਸੋ ਵੈਸੇ ਮੈਂ ਪਹਿਲੀਆਂ 'ਚ ਹੀ ਉਹ ਆਪਸ਼ਨ ਬੋਲ ਹੀ ਦਿੱਤੀ ਸੀ, ਚਰੰਗੀ ਨਾਥ ਦੀ ਇਹ ਕਾਵ ਰਚਨਾ ਹੈ। ਕਿਹਦੀ? ਚਰੰਗੀ ਨਾਥ ਦੀ। ਸੋ ਪ੍ਰਾਣ ਸੰਗਲੀ ਰਚਨਾ ਪੇਪਰ ਦੇ ਵਿੱਚ ਪੁੱਛੀ ਗਈ ਹੈ ਕਿ ਮੇਨ ਮੇਨ ਸਵਾਲ ਇਹਦੇ ਵਿੱਚੋਂ ਪੁੱਛੇ ਗਏ ਆ, ਬਹੁਤੇ ਨਹੀਂ। ਆਜੋ ਵੀ ਅੱਗੇ ਸਟੇਟਮੈਂਟ। ਕਹਿੰਦੇ ਸਟੇਟਮੈਂਟ ਪਹਿਲੀ ਹੈ, ਇਹਨਾਂ ਵਿੱਚੋਂ ਠੀਕ ਕਿਹੜਾ ਹੈ, ਇਹ ਪੁੱਛਿਆ ਗਿਆ ਸਾਡੇ ਤੋਂ। ਪਹਿਲੇ 'ਚ ਪੁੱਛਿਆ ਗਿਆ ਹਾਸਰਸ ਧਾਰਾ ਦਾ ਮੋਢੀ ਕਵੀ ਦਰਪਣਨਾਥ ਹੈ, ਨਹੀਂ ਚਰਪਟਨਾਥ, ਠੀਕ ਹੈ। ਸੋ ਇੱਥੇ ਲਿਖੋ ਚਰਪਟਨਾਥ, ਬਿਲਕੁਲ ਇਹ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈ। ਹਾਸਰਸ ਧਾਰਾ ਦਾ ਮੋਢੀ ਕਵੀ ਸੂ ਆਪਾਂ ਕਹਿ ਲਈਏ ਨਾਥ ਜੋਗੀ, ਨਾਥ ਜੋਗੀਆਂ ਦਾ ਹਾਸਰਸ ਦੀ ਸ਼ੁਰੂਆਤ ਕਰਨ ਵਾਲਾ ਚਰਪਟਨਾਥ ਹੈ। ਓਕੇ, ਗੋਰਖਨਾਥ ਦਾ ਗੁਰੂ ਮਛੰਦਰਨਾਥ ਸੀ, ਬਿਲਕੁਲ। ਡਾਕਟਰ ਜੀਤ ਸਿੰਘ ਸੀਤਲ ਅਨੁਸਾਰ ਰਤਨਨਾਥ ਦਾ ਸਮਾਂ ਹਜ਼ਾਰ ਤੋਂ ਬਾਰਾਂ ਸੌ ਈਸਵੀ ਮੰਨਦੇ ਆ। ਰਤਨਨਾਥ ਦੀਆਂ ਦੋ ਰਚਨਾਵਾਂ ਕਾਫਰ ਬੋਧ ਤੇ ਅਵਲੀ ਸਲੂਕ ਹਨ। ਸੋ ਇਹ ਆਪਾਂ ਰਤਨਨਾਥ ਦੇ ਕੁਝ ਪੁਆਇੰਟ ਬਣਦੇ ਸੀ, ਉਹ ਵੀ ਆਪਾਂ ਵਿੱਚ ਹੀ ਕਵਰ ਕਰ ਦਿੱਤੇ। ਇਹਨਾਂ ਦੇ ਵਿੱਚੋਂ ਕਹਿੰਦੇ ਕਿਹੜੀ ਆਪਸ਼ਨ ਬਿਲਕੁਲ ਸਹੀ ਹੈ? ਬਿਲਕੁਲ ਇਹ ਆਪਸ਼ਨ ਸਹੀ ਹੈ। ਕਹਿੰਦੇ ਹਾਸ ਰਸ ਦਾ ਨਾਥ ਜੋਗੀਆਂ ਦੇ ਸਾਹਿਤ ਦੇ ਵਿੱਚ ਹਾਸ ਰਸ ਦਾ ਮੋਢੀ ਕਵੀ ਹੈ ਚਰਪਟਨਾਥ, ਬਿਲਕੁਲ। ਗੋਰਖਨਾਥ ਦਾ ਗੁਰੂ ਮਛੰਦਰਨਾਥ, ਬਿਲਕੁਲ ਬੀ ਆਪਸ਼ਨ ਵੀ। ਸੀ ਚ ਕਹਿੰਦੇ ਡਾਕਟਰ ਜੀਤ ਸਿੰਘ ਸੀਤਲ ਦੇ ਅਨੁਸਾਰ ਹਜ਼ਾਰ ਤੋਂ ਬਾਰਾਂ ਸੌ ਈਸਵੀ ਮੰਨਦੇ ਰਤਨਨਾਥ ਦਾ ਸਮਾਂ, ਤਾਂ ਬਿਲਕੁਲ। ਰਤਨਨਾਥ ਦੀਆਂ ਦੋ ਰਚਨਾਵਾਂ ਜਿਹੜੀਆਂ ਮੋਸਟ ਇੰਪੋਰਟੈਂਟ ਹੈ, ਜੋ ਕਿ ਆਪਾਂ ਇੱਥੇ ਕਵਰ ਕਰ ਦਿੱਤੀਆਂ, ਕਾਫਰ ਬੋਧ ਤੇ ਅਵਲੀ ਸਲੂਕ। ਤਾਂ ਇਹਨਾਂ ਦੇ ਵਿੱਚੋਂ A B C D ਸਾਰੇ ਹੀ ਸਹੀ ਹੈ, ਕੁੱਲ ਮਿਲਾ ਕੇ ਸੀ ਆਪਸ਼ਨ ਸਹੀ ਹੈ, ਨੋਟ ਕਰ ਸਕਦੇ ਹੋ। ਅਗਲੇ ਪ੍ਰਸ਼ਨ ਤੇ ਆ ਜਾਓ। ਅਗਲਾ ਪ੍ਰਸ਼ਨ ਹੈ, ਪ੍ਰਸ਼ਨ ਸਾਡੇ ਕੋਲ ਹੈ ਸਟੇਟਮੈਂਟ ਕਿਹੜਾ ਸਹੀ ਹੈ, ਉੱਪਰ ਪੜਾਂਗੇ ਕਿਹੜਾ ਸਹੀ ਹੈ। ਨਾਥ ਜੋਗੀਆਂ ਦੀਆਂ ਰਚਨਾਵਾਂ ਵਿੱਚ ਈਸ਼ਵਰ ਦੇ ਇੱਕ ਰੂਪ ਨੂੰ ਮਾਨਤਾ ਦਿੱਤੀ ਗਈ ਹੈ, ਬਿਲਕੁਲ ਠੀਕ ਹੈ। ਨਾਥ ਜੋਗੀਆਂ ਜੋਗੀ ਆਸਨ, ਪ੍ਰਾਣਾਯਾਮ, ਧਿਆਨ ਧਾਰਨਾ ਵਰਗੀਆਂ ਰਚਨਾਵਾਂ ਵਿੱਚ ਧਿਆਨ ਧਾਰਨਾ ਵਰਗੀਆਂ ਵਿਧੀਆਂ ਵਿੱਚ ਜਾਂ ਕਹਿ ਲਓ ਜੁਗਤਾਂ ਵਿੱਚ ਯਕੀਨ ਨਹੀਂ ਰੱਖਦੇ। ਓਕੇ, ਮੰਨ ਲੈਂਦੇ ਹਾਂ। ਨਾਥ ਜੋਗੀਆਂ ਦੀ ਭਾਸ਼ਾ ਵਿੱਚ ਅਪਭ੍ਰੰਸ਼ ਭਾਸ਼ਾ ਦੀ ਰੰਗਤ ਜ਼ਿਆਦਾ ਹੈ। ਨਾਥ ਜੋਗੀਆਂ ਦੀ ਵਧੇਰੇ ਸ਼ਲੋਕਾਂ ਦੋਹਿਆਂ, ਠੀਕ ਹੈ, ਸ਼ਲੋਕਾਂ ਦੋਹਿਆਂ ਅਤੇ ਸ਼ਬਦਾਂ ਦੇ ਰੂਪ ਵਿੱਚ ਰਚਨਾ ਮਿਲਦੀ ਹੈ। ਨਾਥ ਜੋਗੀਆਂ ਦੇ ਸਾਹਿਤ ਦੀ ਨਾਥ ਜੋਗੀਆਂ ਦੇ ਸਾਹਿਤ ਦੀ ਦੋਹੇ ਹੋ ਗਏ, ਸ਼ਬਦ ਹੋ ਗਏ, ਸ਼ਲੋਕ ਹੋ ਗਏ, ਇਹ ਜ਼ਿਆਦਾ ਮਿਲਦੇ ਆ। ਸੋ ਬਿਲਕੁਲ ਸਹੀ ਹੈ, ਸਾਰੇ ਹੀ ਸਹੀ ਹੈ, ਬਟ ਇਹਨਾਂ ਦੇ ਵਿੱਚੋਂ ਬੀ ਜਿਹੜੀ ਲੱਗ ਰਹੀ ਹੈ, ਕਹਿੰਦੇ ਆਸਨ, ਪ੍ਰਾਣਾਯਾਮ, ਧਿਆਨ ਧਾਰਨਾ ਵਰਗੀਆਂ ਵਿਧੀਆਂ ਜਿਹੜੀਆਂ ਹੈਗੀਆਂ, ਨਾਥ ਇਹਦੇ ਵਿੱਚ ਯਕੀਨ ਹੀ ਨਹੀਂ ਕਰਦੇ ਸੀ, ਇਹ ਨਹੀਂ ਹੋ ਸਕਦਾ। ਨਾਥ ਤਾਂ ਡੰਡੌਤ ਕਰਦੇ ਸੀ, ਨਾਥ ਤਾਂ ਕਹਿ ਸਕਦੇ ਹਾਂ ਕਿ ਆਪਣੇ ਸਰੀਰ ਤੇ ਭਸਮ ਮਲਦੇ ਸੀ, ਨਾਥ ਜੋ ਆਪਾਂ ਕਹਿ ਸਕਦੇ ਹਾਂ ਆਸਣ ਪ੍ਰਣਾਮ ਉਹਨਾਂ ਦੇ ਵਿੱਚ ਆਉਂਦਾ ਸੀ। ਤਾਂ ਕੁੱਲ ਮਿਲਾ ਕੇ ਇੱਥੇ ਬੀ ਆਪਸ਼ਨ ਥੋੜ੍ਹੀ ਜਿਹੀ ਮੈਨੂੰ ਗਲਤ ਲੱਗੀ। ਤਾਂ ਹੁਣ ਅਸੀਂ ਆਪਸ਼ਨ ਦੇਖ ਸਕਦੇ ਹਾਂ, ਬੀ ਗਲਤ ਹੈ, ਕੁੱਲ ਮਿਲਾ ਕੇ ਏ ਸੀ ਡੀ ਬਿਲਕੁਲ ਸਹੀ ਹੈ। ਤਾਂ ਇਹਨਾਂ ਦੇ ਵਿੱਚੋਂ ਸਹੀ ਆਪਸ਼ਨ ਕਿਹੜੀ ਬਣਦੀ ਹੈ, ਚੈੱਕ ਕਰ ਲੈਂਦੇ ਹਾਂ ਭਾਈ। ਕਹਿੰਦੇ ਏ ਸੀ ਸਹੀ ਹੈ, ਬਾਕੀ ਗਲਤ ਹੈ। ਓਕੇ, ਬੀ ਅਤੇ ਸੀ ਨਹੀਂ ਸਹੀ। ਓਕੇ, ਬੀ ਤੇ ਸੀ, ਬੀ ਤੇ ਸੀ ਤਾਂ ਸਹੀ, ਸੀ ਸਹੀ ਹੈ ਨਾ, ਉਹਦੇ ਕਰਕੇ ਇਹ ਨਹੀਂ ਆਊਗੀ, ਇਹ ਵੀ ਨਹੀਂ ਆਊਗੀ। ਸੀ ਤੇ ਡੀ ਨਹੀਂ ਸਹੀ, ਓਕੇ, ਇਹ ਵੀ ਨਹੀਂ ਆਊਗੀ ਕਿਉਂਕਿ ਸੀ ਤੇ ਡੀ ਸਹੀ ਆ। ਬੀ ਸਹੀ ਨਹੀਂ ਹੈ, ਹਾਂ ਇਹ ਹੈ ਕਿ ਬੀ ਸਹੀ ਨਹੀਂ ਹੈ, ਚੌਥੀ ਆਪਸ਼ਨ ਇੱਥੇ ਸਾਡੇ ਕੋਲੇ ਸਹੀ ਬਣ ਜਾਊਗੀ। ਠੀਕ ਹੈ, ਸੋ ਅਗਲੇ ਪ੍ਰਸ਼ਨ ਤੇ ਚੱਲੀਏ। ਚਲੋ ਜੀ, ਅਗਲਾ ਪ੍ਰਸ਼ਨ ਹੈ ਇਹਨਾਂ ਵਿੱਚੋਂ ਕਿਹੜਾ ਸਹੀ ਹੈ, ਸਟੇਟਮੈਂਟ ਨੂੰ ਧਿਆਨ ਵਿੱਚ ਰੱਖੋ, ਫਿਰ ਆਪਾਂ ਅੱਗੇ ਚੱਲਦੇ ਹਾਂ। ਕਹਿੰਦੇ ਪਹਿਲਾ ਇਹ ਬੰਦਾ ਅੰਗਰੇਜ਼ ਆ, ਪਹਿਲੀ ਗੱਲ ਇਹ ਬੰਦਾ ਅੰਗਰੇਜ਼ ਆ, ਠੀਕ ਹੈ। ਅੰਗਰੇਜ਼ ਦਾ ਨਾਮ ਆਪਾਂ ਇੱਕ ਵਾਰੀ ਧਿਆਨ ਦੇ ਵਿੱਚ ਰੱਖੀਏ, ਵਾਨ ਕ੍ਰੇਮਰ, ਇਹਦਾ ਨਾਮ ਹੈ ਵਾਨ ਕ੍ਰੇਮਰ, ਠੀਕ ਹੈ। ਵਨ ਸੈਕਿੰਡ, ਵਾਨ ਕ੍ਰੇਮਰ ਹੈ ਇਹਦਾ ਨਾਮ। ਚਲੋ, ਕਹਿੰਦੇ ਵਾਨ ਕ੍ਰੇਮਰ ਅਤੇ ਗੋਲਡ ਜ਼ਹੀਰ ਦਾ ਕਹਿੰਦੇ ਜਿਹੜਾ ਕਹਿੰਦੇ ਉਹ ਨਾਥ ਜੋਗੀਆਂ ਦਾ ਮਤ ਹੈ ਕਿ, ਮਤ ਆਊਗਾ ਇੱਥੇ, ਮੌਤ ਲਿਖ ਰੱਖਿਆ, ਮਤ ਹੈ ਕਿ ਨਾਥਾਂ ਦੀ ਕਵਿਤਾ ਨੇ ਸੂਫੀ, ਫੱਫੇ ਦੇ ਪੈਰ ਚ ਬਿੰਦੀ, ਕਵਿਤਾ ਤੇ ਬਹੁਤ ਪ੍ਰਭਾਵ ਪਾਇਆ ਹੈ। ਵਾਨ ਕ੍ਰੇਮਰ ਅਤੇ ਗੋਲਡ ਜ਼ਹੀਰ ਦਾ ਮਤ ਹੈ ਕਿ ਨਾਥਾਂ ਦੀ ਕਵਿਤਾ ਨੇ ਸੂਫੀ ਕਵਿਤਾ ਤੇ ਵੀ ਪ੍ਰਭਾਵ ਪਾਇਆ। ਮੱਧਕਾਲ ਦੇ ਪੰਜਾਬੀ ਸਾਹਿਤ ਵਿੱਚ ਗੁਰਬਾਣੀ ਨੂੰ ਖਾਸ ਮਹੱਤਵ ਹੈ। ਗੁਰਬਾਣੀ ਵਿੱਚ ਯੋਗ ਦਾ ਜ਼ਿਕਰ ਥਾਂ ਥਾਂ ਤੇ ਆਉਂਦਾ ਹੈ, ਠੀਕ ਹੈ। ਸੋ ਰਾਮਕਲੀ, ਰਾਮਕਲੀ, ਬਿਲਾਵਲ, ਠੀਕ ਹੈ, ਬਿਲਾਵਲ, ਇਹਨਾਂ ਰਾਗਾਂ ਦੇ ਵਿੱਚ ਸੂਫੀ ਅਤੇ ਆਸਾ ਰਾਗ ਦੇ ਬਹੁਤ ਸਾਰੇ ਸ਼ਬਦ ਜੋਗੀਆਂ ਨੂੰ ਸਿੱਧੇ ਸੰਬੋਧਿਤ ਹਨ। ਰਾਮਕਲੀ, ਬਿਲਾਵਲ, ਇਸ ਤੋਂ ਬਿਨਾਂ ਸੂਫੀ ਅਤੇ ਆਸਾ ਰਾਗ ਦੇ ਕੁਝ ਜਿਹੜੇ ਸ਼ਬਦ ਨੇ ਉਹ ਇਹਨਾਂ ਜੋਗੀਆਂ ਨੂੰ ਸਿੱਧੇ ਸੰਬੋਧਿਤ ਹੈ। ਆਧੁਨਿਕ ਕਾਵਿ ਉੱਪਰ ਯੋਗ ਸਿਧਾਂਤਾਂ ਦਾ ਪ੍ਰਭਾਵ ਨਹੀਂ ਆ, ਆਧੁਨਿਕ ਕਾਵਿ ਦੇ ਉੱਪਰ ਯੋਗ ਸਿਧਾਂਤਾਂ ਦਾ ਕਹਿੰਦੇ ਪ੍ਰਭਾਵ ਨਹੀਂ ਆ, ਇਹ ਗਲਤ ਹੈ, ਕਿਉਂਕਿ ਧਨੀ ਰਾਮ ਚਾਤ੍ਰਿਕ ਤੇ ਵੀ ਸਾਨੂੰ ਅਸਰ ਦੇਖਣ ਨੂੰ ਮਿਲਦਾ ਹੈ ਜੋਗੀਆਂ ਦਾ, ਜੋਗਨਾਥਾਂ ਦਾ, ਠੀਕ ਹੈ। ਸੋ ਇਸ ਕਰਕੇ ਅਸੀਂ ਇਸ ਨੂੰ ਨਹੀਂ ਮੰਨ ਸਕਦੇ। ਸੀ ਸਾਡੇ ਕੋਲੇ ਗਲਤ ਹੈ। ਪੁੱਛਿਆ ਸੀ ਸਹੀ ਕਿਹੜੇ ਆ, ਏ ਬੀ ਸਹੀ ਹੈ, ਏ ਤੇ ਬੀ ਸਹੀ ਹੈ, ਕਿੱਥੇ ਪਏ ਆ ਏ ਤੇ ਬੀ, ਕਿੱਥੇ ਪਏ ਆ? ਸਹੀ ਪੁੱਛਿਆ ਗਿਆ ਤਾਂ ਆਪਾਂ ਇੱਕ ਆਪਸ਼ਨ ਬਣਾ ਲੈਂਦੇ ਹਾਂ, ਠੀਕ ਹੈ, ਇਹ ਆਪਸ਼ਨ ਬਣਾ ਲੈਂਦੇ ਹਾਂ, ਆਪਾਂ ਆਪਸ਼ਨ ਬਣਾ ਲੈਂਦੇ ਹਾਂ ਬੀ। ਏ ਤੇ ਬੀ ਸਹੀ ਆ, ਸਾਡੇ ਕੋਲੇ ਆਪਸ਼ਨ ਬਣ ਜੂਗੀ ਪਹਿਲੀ। ਗਲਤ ਕਿਹੜੀ ਹੈ? ਸੀ ਗਲਤ ਹੈ, ਏ ਤੇ ਬੀ ਸਹੀ ਹੈ, ਡਨ। ਅਗਲੇ ਸਵਾਲ ਤੇ ਚੱਲਦੇ ਹਾਂ।
ਖਿੰਥਾ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ। ਸੋ ਇਹਨਾਂ ਕਾਵਿ ਸਤਰਾਂ ਦੇ ਵਿੱਚ ਗੁਰੂ ਜੀ ਨੇ ਡੰਡਾ ਜਿਹੜਾ ਸ਼ਬਦ ਵਰਤਿਆ ਹੈ, ਉਹ ਜੋਗੀ ਕਹਿ ਸਕਦੇ ਹਾਂ ਕਿ ਕਿਸੇ ਨੂੰ ਡਰਾਉਣ ਦੇ ਲਈ, ਧਮਕਾਉਣ ਦੇ ਲਈ ਸ਼ਕਤੀ ਦਾ ਪ੍ਰਯੋਗ ਕਰਦੇ ਆ, ਹਨਾ, ਸ਼ਕਤੀ ਦਾ ਪ੍ਰਯੋਗ ਕਰਦੇ ਡਰ ਪਾਉਣ ਦੇ ਲਈ, ਹਨਾ। ਪਰ ਗੁਰੂ ਜੀ ਨੇ ਵਾਹਿਗੁਰੂ ਦਾ ਡਰ ਪਾਇਆ, ਗੁਰੂ ਨਾਨਕ ਦੇਵ ਜੀ ਨੇ। ਇਹ ਕਾਵਿ ਸਤਰਾਂ ਜਪਜੀ ਸਾਹਿਬ ਦੇ ਵਿੱਚ ਆਉਂਦੀਆਂ ਨੇ ਤੇ ਉਸ ਦੇ ਵਿੱਚ ਨਾਥ ਜੋਗੀਆਂ ਦੇ ਨਾਲ ਸੰਬੰਧਿਤ ਕੁਝ ਸੰਬੋਧਨ ਕਰਕੇ ਉਹਨਾਂ ਨੂੰ ਕੁਝ ਕਿਹਾ ਗਿਆ, ਸ਼ਬਦ ਆਏ ਹੋਏ ਨੇ। ਇਹਨਾਂ ਕਾਵਿ ਸਤਰਾਂ ਵਿੱਚ ਗੁਰੂ ਨੂੰ ਗੁਰੂ ਨਾਨਕ ਨੇ ਜੋਗਨਾਥ ਦੀਆਂ ਗਤੀਵਿਧੀਆਂ ਕਰਮ ਕਾਂਡਾਂ ਨਾਲ ਸੰਵਾਦ ਰਚਾਇਆ ਹੈ। ਇਹਨਾਂ ਕਾਵਿ ਸਤਰਾਂ ਦੇ ਰਾਹੀਂ ਗੁਰੂ ਨਾਨਕ ਦੇਵ ਜੀ ਕੀ ਰਚਾ ਰਹੇ ਹੈ? ਸੰਵਾਦ ਰਚਾ ਰਹੇ ਹੈ। ਇਹ ਕਾਵਿ ਸਤਰਾਂ ਦਾ ਅਰਥ ਕੀ ਪੁੱਛਿਆ ਗਿਆ? ਇਹ ਪੁੱਛਿਆ ਗਿਆ ਸਵਾਲ। ਜੋਗੀ ਆਪਣੀ ਗੱਲ ਮਨਾਉਣ ਲਈ ਤਾਕਤ ਦੀ ਵਰਤੋਂ ਕਰਦੇ ਆ, ਕਰਾਮਾਤਾਂ ਵਿਖਾਉਣੀਆਂ, ਰਿੱਧੀਆਂ ਸਿੱਧੀਆਂ ਵਿਖਾ ਕੇ ਜਿਹੜਾ ਹੈਗਾ ਆਪਣੀ ਗੱਲ ਮਨਾਉਂਦੇ ਆ। ਗੁਰੂ ਜੀ ਗੁਰੂ ਜੀ ਡੰਡੇ ਦੀ ਥਾਂ ਵਾਹਿਗੁਰੂ ਤੇ ਭਰੋਸਾ ਰੱਖਣ ਦੀ ਗੱਲ ਕਰਦੇ ਆ। ਇਹ ਸਾਰੇ ਹੀ ਸਹੀ ਹੈ, ਬਿਲਕੁਲ ਇਹ ਸਾਰੇ ਹੀ ਸਹੀ ਹੈ, ਡੀ ਆਪਸ਼ਨ। ਇਨ੍ਹੀਂ ਸਾਰੀਆਂ ਕਾਵਿ ਸਤਰਾਂ ਦੇ ਵਿੱਚ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਇਹਨਾਂ ਸਾਰੀਆਂ ਕਾਵਿ ਸਤਰਾਂ ਦੇ ਵਿੱਚ ਜੋਗੀਆਂ ਦੁਆਰਾ ਜਿਹੜੇ ਕੀਤੇ ਜਾ ਰਹੇ ਕਰਮਕਾਂਡ ਹੈ ਉਹਨਾਂ ਦਾ ਖੰਡਨ ਕਰਕੇ ਗੁਰੂ ਜੀ ਕਹਿੰਦੇ ਆ ਭਾਈ ਵਾਹਿਗੁਰੂ ਤੇ ਭਰੋਸਾ ਰੱਖੋ, ਉਹ ਜੋ ਕੁਝ ਕਰ ਸਕਦਾ ਉਹ ਪ੍ਰਮਾਤਮਾ ਕਰ ਸਕਦਾ ਹਰ ਚੀਜ਼ ਨੂੰ, ਠੀਕ ਹੈ। ਸੋ ਇੱਥੇ ਡੀ ਆਪਸ਼ਨ ਬਿਲਕੁਲ ਸਹੀ ਹੈ। ਗੋਰਖਨਾਥ ਕੌਣ ਸੀ? ਬ੍ਰਾਹਮਣ ਸੀ, ਸੁਨਿਆਰਾ ਸੀ, ਘੁਮੱਕੜ ਸਾਧ ਸੀ, ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਸੋ ਬਿਲਕੁਲ ਇਹ ਕੁਝ ਕਿਤਾਬਾਂ ਦੇ ਮੁਤਾਬਕ ਜੇ ਜ਼ਿਆਦਾਤਰ ਇਤਿਹਾਸਕਾਰਾਂ ਦੀ ਗੱਲ ਕਰੀਏ, ਉਹ ਕਹਿੰਦੇ ਨਾ ਤਾਂ ਇਹ ਬ੍ਰਾਹਮਣ ਸੀ ਨਾ ਇਹ ਸੁਨਾਰਾ ਸੀ, ਤੇ ਕੁੱਲ ਮਿਲਾ ਕੇ ਇਹ ਘੁਮੱਕੜ ਸਾਧ ਇਸ ਨੂੰ ਲਿਖਿਆ ਮਿਲਦਾ, ਤਾਂ ਸੀ ਆਪਸ਼ਨ ਬਿਲਕੁਲ ਸਹੀ ਹੈ, ਠੀਕ ਹੈ, ਸੀ। ਕੰਨ ਪਾਟੇ ਸਾਧੂ ਕਿੱਥੇ ਰਹਿੰਦੇ ਹਨ? ਬਨਾਰਸ, ਦਵਾਰਕਾ, ਗੋਰਖਨਾਥ ਉੱਤਰ ਪ੍ਰਦੇਸ਼ ਦੇ ਵਿੱਚ, ਕੋਈ ਵੀ ਨਹੀਂ। ਅਸਲ ਦੇ ਵਿੱਚ ਉੱਤਰ ਪ੍ਰਦੇਸ਼ ਦੇ ਵਿੱਚ ਗੋਰਖਨਾਥ ਜਿਹੜੇ ਸੀ ਉਹ ਗਏ ਹੋਏ ਸੀ, ਠੀਕ ਹੈ, ਇਸੇ ਕਰਕੇ ਗੋਰਖਨਾਥ ਦੇ ਨਾਮ ਤੇ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਜਗ੍ਹਾ ਬਣ ਗਈ। ਸੋ ਕੁੱਲ ਮਿਲਾ ਕੇ ਜਿਹੜੇ ਕੰਨ ਪਾਟੇ ਸਾਧੂ ਸੀ ਉਹ ਕਹਿੰਦੇ ਰਹਿੰਦੇ ਵੀ ਇੱਥੇ ਸੀ। ਕਹਿੰਦੇ ਗੋਰਖਨਾਥ ਨੂੰ ਨੇਪਾਲ ਦੇ ਵਿੱਚ ਅਵਤਾਰ ਮੰਨਦੇ ਆ ਉੱਧਰਲੇ ਲੋਕ, ਇਸੇ ਕਰਕੇ ਅਸੀਂ ਉੱਥੇ ਦੇ ਲੋਕਾਂ ਨੂੰ ਗੋਰਖੇ ਕਹਿੰਦੇ ਹੁੰਦੇ ਸੀ। ਜਿਵੇਂ ਆਪਾਂ ਪੜ੍ਹਦੇ ਨਾ ਗੋਰਖਿਆਂ ਦਾ ਹਮਲਾ ਇਤਿਹਾਸ 'ਚ ਪੜ੍ਹਦੇ ਹਾਂ, ਉਹ ਤਾਂ ਕਰਕੇ ਪੈ ਗਿਆ ਕਹਿੰਦੇ ਨਾਂ ਵੀ। ਸੋ ਇੱਥੇ ਸਹੀ ਜਿਹੜੀ ਹੈਗੀ ਆ ਸੀ ਆਪਸ਼ਨ। ਕਿਸ ਜੋਗੀ ਨੂੰ ਨੇਪਾਲ ਵਿੱਚ ਪਸ਼ੂਪਤੀ ਦਾ ਅਵਤਾਰ ਮੰਨਿਆ ਜਾਂਦਾ ਸੀ? ਆ ਦੇਖੋ ਆ ਗਿਆ ਪ੍ਰਸ਼ਨ, ਕਿਸ ਜੋਗੀ ਨੂੰ ਨੇਪਾਲ ਵਿੱਚ ਪਸ਼ੂਪਤੀ ਦਾ ਅਵਤਾਰ ਮੰਨਿਆ ਜਾਂਦਾ ਸੀ? ਤਾਂ ਉਹ ਗੋਰਖਨਾਥ ਨੂੰ ਮੰਨਿਆ ਜਾਂਦਾ ਸੀ, ਡੀ ਆਪਸ਼ਨ ਓਕੇ ਰਿਪੋਰਟ ਹੈ। ਇਸੇ ਕਰਕੇ ਅਸੀਂ ਕਹਿੰਦੇ ਹੁੰਦੇ ਆ ਕਿ ਨੇਪਾਲ ਦੇ ਗੋਰਖੇ, ਤਾਂ ਹੀ ਕਹਿੰਦੇ ਆਪਾਂ। ਓਕੇ, ਅਗਲੇ ਸਵਾਲ ਤੇ ਚੱਲਦੇ ਹਾਂ, ਆ ਜਾਓ ਬਈ।
ਗੋਰਖਨਾਥ ਨੇ ਨਾਥ ਮੱਤ ਨੂੰ ਵਿਵਸਥਿਤ ਰੂਪ ਦੇਣ ਲਈ ਆਪਣੇ ਸਾਰੇ ਅਨੁਯਾਈਆਂ ਨੂੰ ਕਿੰਨੇ ਪੰਥਾਂ ਵਿੱਚ ਵੰਡਿਆ ਹੋਇਆ ਸੀ? ਗੋਰਖਨਾਥ ਨੇ ਆਪਣੇ ਗੋਰਖ ਮੱਤ ਨੂੰ, ਜਾਂ ਕਹਿ ਲਓ ਅਸਲ ਦੇ ਵਿੱਚ ਜਿਹੜਾ ਯੋਗ ਸਾਹਿਤ ਹੈ, ਯੋਗ ਮੱਤ ਹੈ, ਇਸ ਨੂੰ ਗੋਰਖ ਮੱਤ ਹੀ ਕਿਹਾ ਜਾਣ ਲੱਗ ਪਿਆ ਸੀ। ਗੋਰਖਨਾਥ ਇੰਨਾ ਮਸ਼ਹੂਰ ਹੋ ਗਿਆ ਸੀ, ਸਾਰੇ ਨਾਥਾਂ ਦੇ ਵਿੱਚੋਂ ਵੱਧ ਮਸ਼ਹੂਰ ਹੋਇਆ ਸੀ ਤਾਂ ਉਹ ਗੋਰਖਨਾਥ ਹੀ ਹੋਇਆ ਸੀ। ਹੁਣ ਕਹਿੰਦੇ ਗੋਰਖਨਾਥ ਨੇ ਆਪਣੇ ਮੱਤ ਨੂੰ ਵਿਵਸਥਿਤ ਕਰਨ ਦੇ ਲਈ ਆਪਣੇ ਅੰਡਰ ਵੀ ਕਹਿੰਦੇ ਕੁਝ ਪੰਥ ਬਣਾ ਲਏ ਸੀ, ਤਾਂ ਉਹ ਟੋਟਲ ਬਾਰਾਂ ਸੀ। ਐੜਾ ਆਪਸ਼ਨ ਬਿਲਕੁਲ ਸਹੀ ਜਵਾਬ ਹੈ, ਐੜਾ ਬਾਰਾਂ। ਠੀਕ ਹੈ, ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਨਾਥ ਸਾਹਿਤ ਸਾਹਿਤ ਵਿੱਚ ਵਿਰਾਗ ਪੰਥ ਦੇ ਮੋਢੀ, ਬਿਰਹੋਂ ਦੇ ਕਵੀ, ਆਪਾਂ ਜਿਵੇਂ ਕਹਿੰਦੇ ਨੇ ਸ਼ਿਵ ਕੁਮਾਰ ਬਟਾਲਵੀ ਆਧੁਨਿਕ ਸਾਹਿਤ ਦਾ ਬਿਰਹੋਂ ਦਾ ਕਵੀ ਹੈ, ਤੇ ਨਾਥ ਜੋਗੀਆਂ ਦੇ ਵਿੱਚ ਵੀ ਵਿਰਾਗ ਪੰਥ ਦਾ ਮੋਢੀ, ਬਿਰਹੋਂ ਦਾ ਕਵੀ ਆਪਾਂ ਜਿਹਨੂੰ ਕਹਿ ਦਈਏ, ਉਹ ਕੌਣ ਹੈ? ਗੋਪੀ ਚੰਦ ਹੈ, ਭਰਥਰੀ ਹੈ, ਜਾਂ ਫਿਰ ਉਦਰਵ ਹੈ, ਜਾਂ ਫਿਰ ਕੋਈ ਵੀ ਨਹੀਂ ਹੈ? ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਬਿਲਕੁਲ ਸਹੀ ਹੋਊਗੀ? ਸੋ ਇਸ ਨੂੰ ਲਗਾਓ, ਸੋਚੋ। ਅਸਲ ਦੇ ਵਿੱਚ ਜਿਹੜਾ ਭਰਥਰੀ ਹੈ, ਭਰਥਰੀ, ਠੀਕ ਹੈ, ਇਹ ਇੱਕ ਰਾਜਾ ਹੈ ਭਰਥਰੀ, ਠੀਕ ਹੈ, ਇਹ ਇੱਕ ਰਾਜਾ ਹੈ ਭਰਥਰੀ। ਸੋ ਇਹ ਵੀ ਪੁੱਛਿਆ ਜਾ ਸਕਦਾ, ਬਾਅਦ ਦੇ ਵਿੱਚ ਇਹ ਜੋਗੀ ਬਣ ਗਿਆ ਸੀ, ਸਾਧੂ ਜੋਗੀ ਨਾਥ ਜੋਗੀਆਂ ਦੇ ਰਹਿਣ ਲੱਗ ਗਿਆ ਸੀ। ਸੋ ਕੁੱਲ ਮਿਲਾ ਕੇ ਐੜਾ ਆਪਸ਼ਨ ਸਹੀ ਹੈ। ਇਹੀ ਵਿਰਾਗ ਪੰਥ ਦਾ ਮੋਢੀ ਬਣਦਾ। ਗੋਰਖਨਾਥ ਦੇ ਅੰਡਰ ਜਿਹੜੇ ਪੰਥ ਚੱਲੇ ਸੀ ਬਾਰਾਂ, ਉਹਨਾਂ ਦੇ ਵਿੱਚੋਂ ਵਿਰਾਗ ਪੰਥ ਦਾ ਮੋਢੀ ਕੌਣ ਸੀਗਾ ਬਈ? ਭਰਥਰੀ। ਐੜਾ ਆਪਸ਼ਨ ਬਿਲਕੁਲ ਸਹੀ ਹੈ। ਸੋ ਇਹ ਸਨ ਆਪਣੇ ਕੋਲੇ ਸਵਾਲ ਜਿਹੜੇ ਕਿ ਨਾਥ ਜੋਗੀਆਂ ਦੇ ਨਾਲ ਸੰਬੰਧਿਤ ਹੈ। ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੇ ਹੋਣਗੇ, ਆਪ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਊਗਾ। ਇਸੇ ਤਰੀਕੇ ਨਾਲ ਆਪਾਂ ਪੰਜਾਬੀ master cadre ਨੂੰ ਪੂਰੇ ਵਿਸਥਾਰ ਦੇ ਨਾਲ ਪੜ੍ਹਨਾ, ਹਰ ਇੱਕ ਚੀਜ਼ ਨੂੰ ਕਵਰ ਕਰਨਾ। ਆਪਣੇ ਐਮਸੀਕਿਊ ਲਗਾ ਕੇ ਵੀ ਕਵਰ ਕਰ ਸਕਦੇ ਹੋ, ਬਟ ਸਿਲੇਬਸ ਬੈਚ ਜਿਹਨੇ ਇੱਕ ਵਾਰੀ ਥਿਊਰੀ ਨਹੀਂ ਕੀਤੀ ਉਹਨੂੰ ਐਮਸੀਕਿਊ ਲਗਾਉਣੇ ਥੋੜੇ ਔਖੇ ਹੋ ਜਾਂਦੇ ਆ। ਇਸ ਕਰਕੇ ਤੁਸੀਂ ਸਿਲੇਬਸ ਬੈਚ ਵੱਲ ਜ਼ਰੂਰ ਧਿਆਨ ਦਿਓ, ਕਿਉਂਕਿ ਉਹਨੂੰ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਹਰ ਟੌਪਿਕ ਨੂੰ ਕਵਰ ਕਰਾਂਗੇ। ਓਕੇ, ਸੋ ਅੱਜ ਲਈ ਇੰਨਾ ਹੀ। ਜੇ ਕਿਸੇ ਨੇ ਵੀ syllabus batch master cadre Punjabi ਲੈਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਇਕਾਨਵੇਂ ਇੱਕ ਸੌ ਅਠਵੰਜਾ ਤਿਹੱਤਰ ਦੋ ਸੌ ਸਤਵੰਜਾ ਨੰਬਰਾਂ ਤੇ। ਇਸ ਤੋਂ ਬਿਨਾਂ ਤੁਸੀਂ ਟੈਲੀਗ੍ਰਾਮ ਤੇ ਵੀ ਜ਼ਰੂਰ ਜੁੜੋ, learn with Manpreet Kaur, learn with Manpreet Kaur Telegram channel ਤੇ ਤੁਸੀਂ ਜੁੜ ਸਕਦੇ ਹੋ, ਤੇ ਇਹ ਪੀਡੀਐਫ ਜੇ ਤੁਸੀਂ ਲੈਣੀ ਆ, ਪੀਪੀਟੀ ਲੈਣੀ ਆ, ਤਾਂ ਤੁਹਾਨੂੰ ਟੈਲੀਗ੍ਰਾਮ ਤੇ ਮਿਲ ਜਾਊਗੀ। ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।